ਸਮਰਾਲਾ ਦੇ ਵਿੱਚ ਚੌਵੀ ਅਗਸਤ ਨੂੰ ਹੋਣ ਵਾਲੀ ਮਹਾਂ ਪੰਚਾਇਤ ਸੰਬੰਧੀ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਅੱਜ ਪਿੰਡ ਵਾਲਿਆਂ ਦੇ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਪਿੰਡ ਵਾਸੀਆਂ ਦੇ ਨਾਲ ਮਹਾਂ ਪੰਚਾਇਤ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਬਲਵੀਰ ਸਿੰਘ ਰਾਜੇਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਲੈਂਡ ਪੂਲਿੰਗ ਨੀਤੀ ਦੇ ਲਈ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ। ਸਰਕਾਰ ਨੂੰ ਹਰ ਕੀਮਤ ਦੇ ਵਿੱਚ ਇਹ ਨੀਤੀ ਰੱਦ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ ਸਨ, ਇਸ ਕਾਨੂੰਨ ਨੂੰ ਵੀ ਰੱਦ ਕਰਵਾ ਕੇ ਹਟਣਗੇ।
ਰਾਜੇਵਾਲ ਸਾਹਿਬ, ਪਿੰਡ ਬਾਲਿਆਂ ਪਹੁੰਚੇ ਹੋ ਅੱਜ, ਜਿਹੜੀ ਮ- ਮਹਾਂ ਪੰਚਾਇਤ ਸੰਬੰਧੀ ਮੀਟਿੰਗ ਹੈ, ਚੱਲ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਵੀ ਸਾਰੇ ਪੰਜਾਬ 'ਚ ਡਿਊਟੀਆਂ ਲੱਗੀਆਂ ਹੋਈਆਂ ਸਭ ਦੀਆਂ, ਕਿਉਂਕਿ ਸਮਰਾਲੇ 'ਚ ਹੋ ਰਹੀ ਹੈ, ਇਸ ਕਰਕੇ ਸਾਰਾ ਅਰੇਂਜਮੈਂਟ ਦੀ ਡਿਊਟੀ ਮੇਰੀ ਹੈ ਤੇ ਮੈਂ ਅਰੇਂਜਮੈਂਟ ਵਿੱਚ ਵੀ ਲੱਗਿਆ ਹੋਇਆ, ਪ੍ਰਚਾਰ ਵਾਸਤੇ ਵੀ ਲੱਗੇ ਹੋਏ ਹਾਂ। ਰਿਪੋਰਟਸ ਇਹ ਨੇ ਵੀ ਲੋਕਾਂ 'ਚ ਇੰਨਾ ਜ਼ਿਆਦਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਔਰ ਇੱਕ ਜਿਹੜੀ ਨਵੀਂ ਨਵਾਂ ਚ- ਅਹ ਡਰ ਲੱਗਦਾ ਹੈ, ਉਹ ਹੈਗਾ ਫ੍ਰੀ ਟ੍ਰੇਡ ਐਗਰੀਮੈਂਟ। ਲੋਕੀ ਬਹੁਤ ਗੁੱਸੇ 'ਚ ਨੇ। ਜੇ ਫ੍ਰੀ ਟ੍ਰੇਡ ਐਗਰੀਮੈਂਟ 'ਚ ਖੇਤੀ ਸੈਕਟਰ ਤੇ ਡੇਅਰੀ ਸੈਕਟਰ ਖੋਲ੍ਹਤਾ ਤਾਂ ਖੇਤੀ ਨੇ ਬਿਲਕੁਲ ਤਬਾਹ ਹੋ ਜਾਣਾ, ਡੇਅਰੀ ਸੈਕਟਰ ਇੱਥੇ ਤਾਂ ਚੱਲਣਾ ਨਹੀਂ, ਅਸੀਂ ਮੁਕਾਬਲਾ ਨਹੀਂ ਕਰ ਸਕਦੇ। ਲੈਂਡ ਪੂਲਿੰਗ ਪਾਲਿਸੀ ਤਾਂ ਸਰਕਾਰ ਦੇ ਗਲੇ ਦੀ ਹੱਡੀ ਬਣ ਗਿਆ, ਉਹਨਾਂ ਨੂੰ ਹਰ ਹਾਲਤ 'ਚ ਵਾਪਸ ਲੈਣੀ ਪੈਣੀ ਹੈ। ਅਹ ਹਾਈ ਕੋਰਟ ਨੇ ਵੀ ਉਹੀ ਕੁਝ ਕਿਹਾ ਜੋ ਮੈਂ ਕਹਿ- ਕਹਿੰਦਾ ਰਿਹਾ ਵੀ ਕੋਈ ਇਹਦੀ ਅਹ ਜਿਹੜੀ ਹੈ ਸਮਾਜਿਕ ਅਹ ਸਮੀਖਿਆ ਉਹ ਕੀਤੀ ਨਹੀਂ ਗਈ, ਆਰਥਿਕ ਸਮੀਖਿਆ ਕੀਤੀ ਨਹੀਂ ਗਈ। ਇਸ ਪਾਲਿਸੀ ਦਾ ਅਹ ਲੋਕਾਂ ਦੇ ਉੱਤੇ ਕੀ ਪ੍ਰਭਾਵ ਪਏਗਾ, ਲੋਕਾਂ ਦੇ ਆਰਥਿਕ ਪ੍ਰਭਾਵ ਕੀ ਪਏਗਾ, ਪਿੰਡਾਂ ਦੇ ਪਿੰਡ ਉੱਜੜਨਗੇ, ਉਹ ਫਿਰ ਕਿੱਥੇ ਸੈਟਲ ਹੋਣਗੇ ਦੁਬਾਰਾ, ਉਹਨਾਂ ਦੇ ਮੁੜ ਵਸੇਬੇ ਦਾ ਕੋਈ ਪ੍ਰਬੰਧ ਨਹੀਂ। ਇਹ ਅੱਜ ਹਰ ਘਰ 'ਚ ਚਰਚਾ ਦਾ ਵਿਸ਼ਾ ਹੈ ਔਰ ਇਹ ਵੱਡੇ ਪੱਧਰ ਤੇ ਸਾਰੇ ਪੰਜਾਬ 'ਚ ਗੁੱਸੇ ਨਾਲ ਲੋਕੀ ਭਰੇ ਪੀਤੇ ਬੈਠੇ ਨੇ, ਹਲਚਲ ਹੈ। ਅਸੀਂ ਹਾਲੇ ਕਿਸੇ ਨੇ ਨਹੀਂ ਕਿਹਾ, ਲੋਕ ਆਪਣੇ ਤੌਰ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਪਿੰਡ 'ਚ ਐਂਟਰ ਕਰਨ ਤੋਂ ਮਨਾ ਕਰਨ ਦੇ ਬੋਰਡ ਲਾਈ ਜਾ ਰਹੇ ਨੇ। ਸਾਡੇ ਲਈ ਤੇ ਇੱਕ ਚਿੰਤਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਉਹੀ ਪੁਰਾਣੀ ਲਗਾਤਾਰ ਜਿਹੜੀ ਮੈਂ ਬੇਨਤੀ ਕਰਦਾ ਕਰਨੀ ਚਾਹੁੰਦਾ, ਜਦੋਂ ਤੁਸੀਂ ਕਿਸੇ ਅੰਦੋਲਨ 'ਚੋਂ ਜੇ ਤੁਸੀਂ ਹਿੰਸਕ ਹੋ ਗਏ ਤਾਂ ਅੰਦੋਲਨ ਫੇਲ ਹੋਏਗਾ ਹੀ ਹੋਏਗਾ, ਕੋਈ ਰੋਕ ਨਹੀਂ ਸਕਦਾ। ਜੇ ਤੁਸੀਂ ਸ਼ਾਂਤਮਈ ਰਹੇ, ਜੇ ਤੁਹਾਡੇ 'ਚ ਜ਼ਬਤ ਦੀ ਭਾਵਨਾ ਰਹੀ, ਕੋਈ ਤੁਹਾਨੂੰ ਜ਼ਿਆਦਾ ਵੀ ਕਹਿ ਦੇਵੇ ਤਾਂ ਵੀ ਉਹਨੂੰ ਖਾ ਜਾਓ ਗੱਲ ਨੂੰ, ਗੁੱਸੇ 'ਚ ਨਾ ਆਓ, ਹੋਸ਼ 'ਚ ਰਹੋ, ਜੋਸ਼ 'ਚ ਨਾ ਆਓ, ਫਿਰ ਅੰਦੋਲਨ ਤੁਹਾਨੂੰ ਕੋਈ ਹਰਾ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ। ਡੈਮੋਕ੍ਰੇਸੀ ਵਿੱਚ ਜਦੋਂ ਸਰਕਾਰਾਂ ਲੋਕਾਂ ਦੀ ਗੱਲ ਸੁਣਨ ਤੋਂ ਹਟ ਜਾਣ, ਲੋਕਾਂ ਕੋਲ ਇਹੋ ਰਸਤਾ ਹੈ ਵੀ ਉਹ ਅੰਦੋਲਨ ਕਰਨ ਸ਼ਾਂਤਮਈ ਤਰੀਕੇ ਨਾਲ, ਔਰ ਉਹਨਾਂ ਉਹਨਾਂ ਦੇ ਪਬਲਿਕ ਦੇ ਵਿੱਚ ਉਹਨਾਂ ਦਾ ਨੁਕਸਾਨ ਹੁੰਦਾ ਹੈ ਜਦੋਂ, ਫਿਰ ਸਰਕਾਰ ਭੱਜਦੀ ਹੈ, ਫਿਰ ਉਹ ਫੈਸਲੇ ਕਰਦੀ ਹੈ। ਸਾਡੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਪਰ ਲੋਕਾਂ ਦੀ ਸ਼ਕਤੀ ਦੀ ਤਾਕਤ ਹੈ। ਹਰ ਮੋਰਚਾ ਜਦੋਂ ਲੋਕ ਤੁਰ ਪੈਂਦੇ ਨੇ, ਫਿਰ ਸਰਕਾਰਾਂ ਨੂੰ ਝੁਕਣਾ ਪੈਂਦਾ। ਤੁਸੀਂ ਦੇਖਿਆ ਵੀ ਇੱਥੇ ਦੁਨੀਆ 'ਚ ਕਦੇ ਨਹੀਂ ਹੋਇਆ ਕੋਈ ਕਾਨੂੰਨ ਬਣ ਜਾਏ, ਉਹ ਅੱਜ ਤੱਕ ਕਦੇ ਬਿਨਾਂ ਲਾਗੂ ਹੋਏ ਵਾਪਸ ਨਹੀਂ ਹੋਇਆ ਸਾਰੀ ਦੁਨੀਆ 'ਚ। ਔਰ ਅਸੀਂ ਤਿੰਨ ਕਾਨੂੰਨ ਜਿਹੜੇ ਬਣੇ, ਲਾਗੂ ਨਹੀਂ ਹੋਣ ਦਿੱਤੇ। ਮੋਦੀ ਜਿਹਨੂੰ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਉਹ ਆਪਣੀ ਗੱਲ ਤੋਂ ਪਿੱਛੇ ਨਹੀਂ ਮੁੜਦਾ, ਉਹਨੂੰ ਮਾਫੀ ਮੰਗਣੀ ਪਈ ਔਰ ਤਿੰਨੇ ਕਾਨੂੰਨ ਵਾਪਸ ਲੈਣੇ ਪਏ। ਤੋ ਉਹ ਲੋਕਾਂ ਦੀ ਸ਼ਕਤੀ ਸੀ। ਉਹ ਲੋਕ ਪੰਜਾਬ ਦੇ ਫੇਰ ਉਸੇ ਤਰ੍ਹਾਂ ਖੜੇ ਹੋ ਗਏ। ਸਰਕਾਰ ਨੂੰ ਦੇਖਣਾ ਚਾਹੀਦਾ ਪੰਜਾਬ ਦੀ ਨੂੰ। ਪੰਜਾਬ ਦੇ ਲੋਕਾਂ ਦੀ ਕਲਚਰ ਵੱਖਰੀ ਕਿਸਮ ਦੀ ਹੈ ਬਾਕੀ ਸਾਰੇ ਸਾਰੇ ਦੇਸ਼ ਦੇ ਲੋਕਾਂ ਨੂੰ। ਗੁਰੂ ਸਾਹਿਬ ਨੇ ਇਹਨਾਂ ਤੇ ਬਖਸ਼ਿਸ਼ ਕੀਤੀ ਹੈ, ਇਹਨਾਂ ਦੇ ਡੀਐਨਏ ਚ ਹੈ ਵੀ ਸੰਘਰਸ਼ ਕਰਨਾ ਹੈ, ਡੀਐਨਏ ਚ ਹੈ ਵੀ ਕਿਸੇ ਤੇ ਜ਼ੁਲਮ ਕਰਨਾ ਨਹੀਂ, ਨਾ ਜ਼ੁਲਮ ਸਹਿਣਾ। ਪੰਜਾਬ ਜਦੇ ਖੜਾ ਹੋ ਜਾਂਦਾ ਜਦੋਂ ਕਿਤੇ ਜ਼ੁਲਮ ਹੋਣ ਲੱਗਦਾ। ਅੱਜ ਪੰਜਾਬ ਸਾਰਾ ਇੱਕ ਮੁੱਠ ਹੋ ਗਿਆ, ਸਾਰੇ ਖੜੇ ਹੋ ਗਏ। ਸਰਕਾਰ ਬੜੀਆਂ ਝੂਠੀਆਂ ਜਿਹੀਆਂ ਆਪਣੇ ਬੰਦੇ ਖੜੇ ਕਰਕੇ ਉਹ ਵੀਡੀਓਜ਼ ਜਾਰੀ ਕਰ ਰਹੀ ਹੈ ਔਰ ਉਹ ਆਪਣਾ ਮਨ ਸਮਝਾ ਲੈਂਦੀ ਹੈ ਵੀ ਪਤਾ ਨਹੀਂ ਅਸੀਂ ਕੀ ਕਰ ਦਿੱਤਾ। ਉਹਦਾ ਲੋਕਾਂ ਤੇ ਅਸਰ ਨਹੀਂ ਹੁੰਦਾ, ਸਗੋਂ ਲੋਕਾਂ 'ਚ ਉਹਦੇ ਨਾਲ ਗੁੱਸਾ ਜ਼ਿਆਦਾ ਵੱਧਦਾ ਹੈ। ਤੋ ਮੇਰੀ ਅਪੀਲ ਹੈ ਲੋਕਾਂ ਨੂੰ ਵੀ ਲੜਨਾ ਨਹੀਂ ਕਿਸੇ ਨਾਲ, ਸ਼ਾਂਤਮਈ ਰਹਿਣਾ। ਜੇ ਪਿੰਡ 'ਚ ਨਹੀਂ ਬਣਨਾ, ਉਹਦੇ ਨਾਲ ਬਹਿਸ 'ਚ ਨਹੀਂ ਪੈਣਾ। ਜਦੋਂ ਤੁਸੀਂ ਬਹਿਸ ਕਰੋਗੇ, ਆਰਗੂਮੈਂਟਸ ਦੇ ਵਿੱਚ ਗੁੱਸਾ ਪੈਦਾ ਹੋ ਜਾਂਦਾ ਹੈ। ਫਿਰ ਗੁੱਸਾ ਪੈਦਾ ਹੋ ਜਾਂਦਾ ਤਾਂ ਤੁਸੀਂ ਵਾਇਲੈਂਟ ਹੋ ਜਾਂਦੇ ਹੋ। ਤੁਸੀਂ ਉਹਨਾਂ ਨੂੰ ਹੱਥ ਜੋੜ ਕੇ ਕਹੋ ਵੀ ਸਾਡੇ ਪਿੰਡ 'ਚ ਨਾ ਆਓ, ਇੱਥੋਂ ਚਲੇ ਜਾਓ, ਸਾਡੇ ਪਿੰਡ ਦਾ ਫੈਸਲਾ ਹੈ। ਪਰ ਲੜਨਾ ਨਹੀਂ, ਲੜ ਕੇ ਸਰਕਾਰ ਦੇ ਹੱਥ ਹਥਿਆਰ ਨਹੀਂ ਫੜਾਉਣਾ। ਮੋਰਚਾ ਤੁਹਾਡਾ ਜਿੱਤਿਆ ਜਾਏਗਾ। ਕੋਈ ਦੁਨੀਆ ਦੀ ਤਾਕਤ ਲੈਂਡ ਇਹੀ ਜਿਹੀ ਲੈਂਡ ਪੂਲਿੰਗ ਪਾਲਿਸੀ ਨੂੰ ਕੋਈ ਵੀ ਇਜਾਜ਼ਤ ਨਹੀਂ ਦੇਗਾ। ਬਹੁਤ ਬਹੁਤ ਧੰਨਵਾਦ।
ਕੋਰਟ ਕੋਰਟ ਵੱਲੋਂ ਵੀ ਕੁਛ ਸਮੇਂ ਲਈ।
ਕੋਰਟ ਵਿੱਚ ਅਸੀਂ ਕੇਸ ਨਹੀਂ ਕੀਤਾ, ਸਮਝੋ। ਸਰਕਾਰਾਂ ਨੇ, ਜਦੋਂ ਅਸੀਂ ਦਿੱਲੀ ਮੋਰਚੇ 'ਚ ਬੈਠੇ ਸੀ, ਉੱਥੇ ਵੀ ਸਰਕਾਰ ਨੇ ਪਟੀਸ਼ਨ ਦਾਇਰ ਕਰਵਾਈ ਸੀ। ਉਹ ਉਲਝਾਉਣ ਦਾ ਇੱਕ ਤਰੀਕਾ ਹੁੰਦਾ। ਜੇ ਤੁਸੀਂ ਕੋਰਟ ਕੋਰਟ 'ਚ ਉਲਝੋ, ਕੋਰਟ ਤਾਂ ਚਾਰ ਸਾਲ ਫੈਸਲਾ ਨਹੀਂ ਕਰੂ, ਲਮਕੀ ਜਾਇਓ, ਫਿਰ ਉਹ ਤਰੀਕਾ ਪਾਈ ਜੋ ਸਰਕਾਰ ਕਹੂ ਜੀ ਉਹ ਤਾਂ ਕੋਰਟ 'ਚ ਹੈ ਜੀ। ਅਸੀਂ ਉੱਥੇ ਵੀ ਕਿਹਾ ਸੀ ਵੀ ਜਿਹੜੀ ਪਟੀਸ਼ਨ ਆਈ ਹੈ, ਅਸੀਂ ਇਹਦੇ 'ਚ ਪਾਰਟੀ ਨਹੀਂ। ਅਸੀਂ ਹੁਣ ਵੀ ਕਹਿ ਦਿੱਤਾ ਹੈ ਵੀ ਜਿਹੜੀਆਂ ਪਟੀਸ਼ਨਾਂ ਹੋਈਆਂ, ਉਹ ਆਪ ਹੁਦਰੀਆਂ ਹੋਈਆਂ, ਅਸੀਂ ਉਹਨਾਂ 'ਚ ਕੋਈ ਪਾਰਟੀ ਨਹੀਂ। ਹਮੇਸ਼ਾ ਜਦੋਂ ਇੱਕ ਸੌ ਇੱਕ ਫੀਸਦ ਦੀ ਗਰੰਟੀ ਹੋਵੇ ਵੀ ਹਾਈ ਕੋਰਟ ਕੋਲ ਕੋਈ ਰਸਤਾ ਹੀ ਨਹੀਂ, ਉਹਨੂੰ ਤੁਹਾਡੇ ਹੱਕ 'ਚ ਫੈਸਲਾ ਦੇਣਾ ਹੀ ਪਏਗਾ, ਤਾਂ ਕੋਰਟ 'ਚ ਜਾਈਦਾ। ਜੇ ਮਾੜੀ ਜਿਹੀ ਵੀ ਕੋਈ ਉੱਨੀ ਇੱਕੀ ਉਹਨੇ ਕੋਈ ਆਬਜ਼ਰਵੇਸ਼ਨ ਦੇਤੀ, ਸਰਕਾਰ ਉਹਨੂੰ ਫੜ ਕੇ ਬਹਿ ਜਾਂਦੀ ਹੈ, ਲਓ ਜੀ ਹੁਣ ਤਾਂ ਸਰਕਾਰ ਹਾਈ ਕੋਰਟ ਨੇ ਵੀ ਆ ਕਹਿਤਾ, ਹੁਣ ਤਾਂ ਸੁਪਰੀਮ ਕੋਰਟ ਨੇ ਵੀ। ਇਸ ਕਰਕੇ ਕੋਰਟ ਹੈ ਇਹ ਰਸਤਾ ਨਹੀਂ। ਲੋਕਾਂ ਨੇ ਨੁਮਾਇੰਦੇ ਚੁਣੇ ਜਿਨ੍ਹਾਂ ਦੀ ਜਿਨ੍ਹਾਂ ਨੇ ਪਾਲਿਸੀਆਂ ਬਣਾਈਆਂ, ਪੋਲੀਟੀਕਲੀ ਇਹ ਪਾਲਿਸੀਆਂ ਬਣੀਆਂ, ਪੋਲੀਟੀਕਲੀ ਇਹ ਖਤਮ ਕਰਵਾਉਣੀਆਂ ਨੇ, ਜੁਡੀਸ਼ਰੀ ਰਾਹੀਂ ਨਹੀਂ। ਇਸ ਕਰਕੇ ਬੜਾ ਸਪਸ਼ਟ ਹੈ ਵੀ ਸਾਡਾ ਸਟੈਂਡ ਬੜਾ ਸਪਸ਼ਟ ਹੈ। ਅਸੀਂ ਕੋਰਟ ਕੂਟ ਦਾ ਫੈਸਲਾ ਜੇ ਕੋਈ ਉੱਨੀ ਇੱਕੀ ਆਊਗਾ ਵੀ, ਉਹਨੂੰ ਨਹੀਂ ਮੰਨਾਂਗੇ। ਅਸੀਂ ਸਿਰਫ ਤੇ ਸਿਰਫ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਨੂੰ ਹਮੇਸ਼ਾ ਵਾਸਤੇ ਵਾਪਸ ਲੈਣ ਦੀ ਮੰਗ ਕਰਦੇ ਹਾਂ।